ਪਰਿਵਾਰ ਦੇ ਵਿੱਚ ਇੱਕ ਵਿਅਕਤੀ ਗੰਭੀਰ ਬਿਮਾਰੀ ਦਾ ਸ਼ਿਕਾਰ, ਬਿਮਾਰ ਸੀ ਉਹ ਅਤੇ ਉਸ ਨੂੰ ਐਂਬੂਲੈਂਸ ਦੇ ਰਾਹੀਂ ਹਸਪਤਾਲ ਦੇ ਲਈ ਲਿਜਾਇਆ ਜਾ ਰਿਹਾ ਸੀ, ਪਰ ਇਹ ਖੜਾ ਟਰੱਕ ਜੋ ਤੁਸੀਂ ਇਸ ਸਮੇਂ ਦੇਖ ਰਹੇ ਹੋ, ਇਸ ਦੇ ਵਿੱਚ ਆ ਕੇ ਤੇਜ਼ ਰਫ਼ਤਾਰ ਐਂਬੂਲੈਂਸ ਵੱਜੀ, ਜਿਸ ਤੋਂ ਬਾਅਦ ਉਹ ਬੁਰੀ ਤਰ੍ਹਾਂ ਚਕਨਾਚੂਰ ਹੋਈ ਅਤੇ ਉਹ ਐਂਬੂਲੈਂਸ ਡਰਾਈਵਰ ਅਤੇ ਉਸ ਦਾ ਸਾਥੀ ਜੋ ਕਿ ਇਸ ਨੂੰ ਲੈ ਕੇ ਆ ਰਹੇ ਸੀ, ਉਹ ਵੀ ਜ਼ਖਮੀ ਹੋ ਗਏ ਅਤੇ ਨਾਲ ਹੀ ਪਿੱਛੇ ਬੈਠੀ ਇੱਕ ਔਰਤ ਦੀ ਵੀ ਜਾਨ ਚਲੀ ਗਈ। ਬੇਹੱਦ ਹੀ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਪੰਜ ਜਾਣੇ ਜ਼ਖਮੀ ਹੋਏ ਨੇ। ਇਸ ਮਗਰੋਂ ਪੁਲਿਸ ਦੇ ਵੱਲੋਂ ਐਂਬੂਲੈਂਸ ਸਮੇਤ ਇਸ ਟਰੱਕ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ। ਇੱਥੇ ਮੌਜੂਦ ਲੋਕਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਅਤੇ ਨਾਲ ਹੀ ਤੁਸੀਂ ਇਸ ਐਂਬੂਲੈਂਸ ਦੀ ਹਾਲਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਬੁਰੀ ਤਰ੍ਹਾਂ ਉਹ ਚਕਨਾਚੂਰ ਹੋ ਚੁੱਕੀ ਹੈ। ਸਾਹਮਣੇ ਬੈਠੇ ਬੰਦਿਆਂ ਦਾ ਕੀ ਬਣਿਆ ਹੋਣਾ ਹੈ, ਇਸ ਨੂੰ ਦੇਖ ਕੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਅਤੇ ਪਿੱਛੇ ਬੈਠੇ ਵਿਅਕਤੀ ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ, ਜੋ ਕਿ ਆਪਣੀ ਜ਼ਿੰਦਗੀ ਦੇ ਲਈ ਜੰਗ ਲੜ ਰਹੇ ਨੇ। ਵੱਖ-ਵੱਖ ਹਸਪਤਾਲਾਂ ਵਿਖੇ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਦਸੂਹਾ ਅਤੇ ਮੁਕੇਰੀਆਂ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਦੋਂ ਕਿ ਕੁਝ ਨੂੰ ਲੁਧਿਆਣਾ ਦੇ ਡੀਐਮਸੀ ਵੀ ਰੈਫਰ ਕਰ ਦਿੱਤਾ ਗਿਆ ਹੈ। ਰੱਬ ਨੂੰ ਅਰਦਾਸਾਂ ਕਰਦਾ ਜਾ ਰਿਹਾ ਇਹ ਪਰਿਵਾਰ ਐਂਬੂਲੈਂਸ ਦੇ ਵਿੱਚ ਸੀ ਅਤੇ ਉਹਨਾਂ ਨੂੰ ਕਾਹਲ ਸੀ, ਅਸੀਂ ਛੇਤੀ ਤੇ ਛੇਤੀ ਡੀਐਮਸੀ ਹਸਪਤਾਲ ਪਹੁੰਚ ਜਾਈਏ। ਜੰਮੂ ਤੋਂ ਉਹ ਚੱਲੇ ਸੀ, ਪਰ ਰਾਹ ਦੇ ਵਿੱਚ ਹੀ ਇੱਕ ਤੇਜ਼ ਰਫ਼ਤਾਰ ਐਂਬੂਲੈਂਸ ਦੇ ਨਾਲ ਇੱਕ ਇਹੋ ਜਿਹੀ ਜ਼ਬਰਦਸਤ ਟੱਕਰ ਹੁੰਦੀ ਹੈ। ਟਰੱਕ ਦੇ ਨਾਲ ਇਹ ਟੱਕਰ ਹੋਈ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਜਾਣੇ ਜ਼ਖਮੀ ਹੋ ਗਏ ਅਤੇ ਇੱਕ ਔਰਤ ਦੀ ਜਾਨ ਵੀ ਜਾ ਚੁੱਕੀ ਹੈ। ਕਸਬਾ ਦਸੂਹਾ ਦੇ ਨੇੜੇ ਐਂਬੂਲੈਂਸ ਅਤੇ ਖੜੇ ਟਰੱਕ ਦੇ ਵਿੱਚ ਇਹ ਟੱਕਰ ਹੋਈ ਹੈ। ਇਸ ਘਟਨਾ ਦੇ ਵਿੱਚ ਜਿੱਥੇ ਔਰਤ ਦੀ ਜਾਨ ਗਈ ਹੈ, ਉੱਥੇ ਹੀ ਪੰਜ ਜਾਣੇ ਜ਼ਖਮੀ ਹੋਏ ਨੇ। ਉਹਨਾਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਕਿੰਜ ਇਹ ਸਾਰਾ ਹਾਦਸਾ ਹੋਇਆ। ਦਸੂਹਾ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਇਸ ਦੌਰਾਨ ਦੋ ਵਿਅਕਤੀਆਂ ਨੂੰ ਲੁਧਿਆਣੇ ਵੀ ਰੈਫਰ ਕਰ ਦਿੱਤਾ ਗਿਆ। ਇਹ ਹਾਦਸਾ ਦਸੂਹਾ ਨੇੜੇ ਅੱਡਾ ਟੱਕਰ ਸਾਹਿਬ ਦੇ ਕੋਲ ਨੈਸ਼ਨਲ ਹਾਈਵੇ ਤੇ ਵਾਪਰਿਆ ਹੈ। ਜਾਣਕਾਰੀ ਦੇ ਲਈ ਦੱਸ ਦਈਏ ਕਿ ਐਂਬੂਲੈਂਸ ਦੇ ਵਿੱਚ ਸਵਾਰ ਸੁਨੀਲ ਅਤੇ ਡਰਾਈਵਰ ਅਰੁਣ ਨੇ ਦੱਸਿਆ ਕਿ ਉਹ ਮਰੀਜ਼ ਨੂੰ ਲੈ ਕੇ ਰਾਤ ਨੂੰ ਕਰੀਬ 9 ਵਜੇ ਜੰਮੂ ਤੋਂ ਚੱਲੇ ਸੀ। ਜੰਮੂ ਦੇ ਬਖਸ਼ੀ ਨਗਰ ਹਸਪਤਾਲ ਤੋਂ ਉਹ ਚੱਲੇ ਸੀ ਅਤੇ ਉਹਨਾਂ ਨੇ ਲੁਧਿਆਣਾ ਦੇ ਲਈ ਪਹੁੰਚਣਾ ਸੀ। ਜਦੋਂ ਅਸੀਂ ਤੜਕੇ 3 ਵਜੇ ਦੇ ਕਰੀਬ ਅੱਡਾ ਟੱਕਰ ਸਾਹਿਬ ਨੇੜੇ ਪਹੁੰਚੇ ਤਾਂ ਐਂਬੂਲੈਂਸ ਬੇਕਾਬੂ ਹੋ ਗਈ ਅਤੇ ਉਹ ਖੜੇ ਟਰੱਕ ਦੇ ਵਿੱਚ ਜਾ ਟਕਰਾਈ। ਹਾਦਸੇ ਦੇ ਵਿੱਚ ਡਰਾਈਵਰ ਸਮੇਤ ਸਾਹਮਣੇ ਬੈਠਾ ਅਮਿਤ ਕੁਮਾਰ ਬੁਰੀ ਤਰ੍ਹਾਂ ਦੇ ਨਾਲ ਉੱਥੇ ਹੀ ਫਸ ਗਿਆ। ਪਿੱਛੇ ਬੈਠੇ ਵਿਅਕਤੀ ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਸਬੰਧਤ ਇਲਾਕੇ ਦੀ ਐਂਬੂਲੈਂਸ ਨੂੰ ਬੁਲਾਇਆ ਗਿਆ ਸੀ।
ਇਸ ਮਗਰੋਂ ਗੰਭੀਰ ਜ਼ਖਮੀ ਅਮਿਤ ਅਤੇ ਹੋਰਨਾਂ ਨੂੰ ਐਂਬੂਲੈਂਸ ਦੇ ਰਾਹੀਂ ਹੀ ਬਾਹਰ ਕੱਢਿਆ ਗਿਆ ਅਤੇ ਦਸੂਹਾ ਅਤੇ ਮੁਕੇਰੀਆ ਦੇ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਡਾਕਟਰਾਂ ਦੇ ਵੱਲੋਂ ਇੱਥੇ ਔਰਤ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਫਿਲਹਾਲ ਦਸੂਹਾ ਪੁਲਿਸ ਦੇ ਵੱਲੋਂ ਸਾਰੇ ਮਾਮਲੇ ਦੇ ਵਿੱਚ ਦੋਵੇਂ ਵਾਹਨ ਜ਼ਬਤ ਕਰ ਲਏ ਗਏ ਨੇ, ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਨੇ ਘਟਨਾ ਦੇ ਵਿੱਚ ਜਾਨ ਗਵਾ ਚੁੱਕੀ ਔਰਤ ਦੀ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਵੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਬੈਠ ਕੇ
ਭਾਈ ਕੀ ਨਾ, ਹਾਂ, ਨਹੀਂ, ਠੀਕ ਹੈ। ਹੈਲੋ, ਹਾਂ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਅਰੁਣ ਸਿੰਘ ਸੰਦਿਆਲ ਹੈ।
ਅਰੁਣ ਜੀ, ਜਦੋਂ ਇਹ ਹਾਦਸਾ, ਤੁਸੀਂ ਕਿੱਥੋਂ ਚੱਲੇ ਸੀ ਤੇ ਕਿੰਨੇ ਬੰਦੇ ਵਿੱਚ ਸੀਗੇ ਮੌਜੂਦ ਔਰ ਕਿੱਥੇ ਜਾ ਰਹੇ ਸੀ? ਹਾਂ।
ਮੈਂ ਜੰਮੂ ਤੋਂ ਆਇਆ ਸੀ, ਡੀਐਮਸੀ ਲੁਧਿਆਣੇ ਜਾ ਰਹੇ ਸੀ ਤੇ ਮੇਰੇ ਕਨੇ 6-7 ਬੰਦੇ ਸੀ। ਤੇ ਜਿਸ ਤਰ੍ਹਾਂ ਮੈਂ ਗੱਡੀ ਲੈ ਕੇ ਜਾ ਰਿਹਾ ਸੀ, ਪਿੱਛੋਂ ਕੋਈ ਗੱਡੀ ਆਈ ਹੈ ਛੋਟੀ, ਉਹਨੂੰ ਮੈਂ ਸਾਈਡ ਦਿੱਤੀ ਹੈ ਥੋੜ੍ਹੀ ਜਿਹੀ, ਤੇ ਅੱਗੇ ਟਰੱਕ ਖੜਾ ਸੀ ਵਿੱਚ ਰਸਤੇ ਦੇ, ਜਾ ਗੱਡੀ ਉਹਦੇ ਸਾਈਡ ਤੇ ਲੱਗੀ ਹੈ ਟਰੱਕ ਦੇ।
ਲੁਧਿਆਣੇ ਜਾ ਰਹੇ ਸੀ, ਕਿੱਥੋਂ, ਇਹ ਕਿਹੜਾ ਹਸਪੀਟਲ ਤੋਂ?
ਬਖਸ਼ੀ ਨਗਰ ਜੰਮੂ ਤੋਂ ਜਾ ਰਿਹਾ, ਜੀਐਮਸੀ ਬਖਸ਼ੀ ਨਗਰ।
ਕਿਹੜੇ ਪੇਸ਼ੈਂਟ ਦਾ ਨਾਂ ਕੀ ਸੀ ਜਿਹਨੂੰ ਉਹ ਤੁਸੀਂ ਲੈ ਰਹੇ ਸੀ?
ਪੇਸ਼ੈਂਟ ਦਾ ਨਾਂ ਨਹੀਂ ਸਾਨੂੰ ਪਤਾ ਹੁੰਦਾ, ਅਸੀਂ ਡਰਾਈਵਰ ਹਾਂ, ਗੱਡੀ ਚਲਾ ਰਹੇ ਸੀ।
ਸਰਕਾਰੀ ਐਂਬੂਲੈਂਸ ਸੀ ਜਾਂ ਪ੍ਰਾਈਵੇਟ?
ਨਹੀਂ, ਪ੍ਰਾਈਵੇਟ ਐਂਬੂਲੈਂਸ।
ਠੀਕ, ਓਕੇ।
ਡਾਕਟਰ ਸਾਹਿਬ, ਜਿਹੜਾ ਇੱਕ ਸਵੇਰੇ ਅੱਜ ਐਕਸੀਡੈਂਟ ਕੇਸ ਆਇਆ ਐਂਬੂਲੈਂਸ ਦਾ, ਇਹਦੇ ਵਿੱਚ ਕਿੰਨੇ ਪੇਸ਼ੈਂਟ ਆਏ ਸੀ ਔਰ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ?
ਤਕਰੀਬਨ ਅੱਜ ਸਵੇਰੇ ਨੀਅਰ ਅਬਾਊਟ 3 ਕੁ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਲੈ ਕੇ ਆਏ, 108 ਐਂਬੂਲੈਂਸ ਆਈ ਸੀਗੀ। ਉਹਨੇ ਟੱਕਰ ਸਾਹਿਬ ਗੁਰਦੁਆਰਾ ਦੇ ਲਾਗੇ ਉਹਨਾਂ ਦੇ ਐਕਸੀਡੈਂਟ ਹੋਇਆ ਸੀਗਾ ਐਂਬੂਲੈਂਸ ਦਾ। ਜੰਮੂ ਤੋਂ ਆ ਰਹੇ ਸੀਗੇ ਉਹ, ਐਂਬੂਲੈਂਸ ਵਾਲੇ ਰੈਫਰ ਹੋ ਕੇ ਆ ਰਹੇ ਸੀਗੇ ਉਧਮਪੁਰ ਜਾਂ ਕਟਰੇ ਵਾਲੀ ਸਾਈਡ ਤੋਂ। ਤੇ ਔਨ the spot ਜਿਹੜੇ ਉੱਥੇ ਸੀਗੇ ਚਾਰ ਪੇਸ਼ੈਂਟ ਦੇ ਵਿੱਚੋਂ ਇੱਕ ਦੀ ਜਿਹੜੀ ਲੇਡੀ ਸੀਗੀ ਉਹਦੀ ਡੈਥ ਹੋ ਗਈ। ਤੇ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਥੇ 3, 3:15 ਦੇ ਕਰੀਬ। ਇੱਕ ਨੂੰ ਮੁਕੇਰੀਆਂ ਰੈਫਰ ਕਰ ਦਿੱਤਾ ਗਿਆ ਸੀ, ਜਿਹੜਾ ਡਰਾਈਵਰ ਸੀਗਾ। ਤੇ ਜਿਹੜੇ ਤਿੰਨ ਪੇਸ਼ੈਂਟ ਸੀਗੇ, ਤਿੰਨ ਦੇ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਸੀਗਾ, ਉਹਦੇ ਬ੍ਰੇਨ ਹੈਮਰੇਜ ਹੋਇਆ ਸੀਗਾ ਤੇ ਬਸ ਉਹ ਸਕਲ ਕੰਪਲੀਟਲੀ ਵਿਜ਼ੀਬਲ ਹੋ ਗਿਆ ਸੀਗਾ, ਪੂਰਾ ਸਕਲ ਫ੍ਰੈਕਚਰ ਹੋ ਗਿਆ ਸੀਗਾ ਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈਗਾ ਫਰਦਰ ਹਾਇਰ ਸੈਂਟਰ। ਤੇ ਦੋ ਜਿਹੜੇ ਕੇਸ ਸੀਗੇ, ਉਹਦੇ ਵਿੱਚ ਇੱਕ ਤਾਂ ਫ੍ਰੈਕਚਰ ਸੀਗਾ, ਇੱਕ ਦੀ ਡੈਥ ਹੋ ਗਈ ਹੈ, ਉਹਨੂੰ ਆਪਾਂ ਇੱਥੇ ਮੋਰਚਰੀ 'ਚ ਰਖਾ ਲਿਆ ਤੇ ਫਿਲਹਾਲ ਸਾਰੇ ਸਾਰੇ ਕੇਸ ਜਿਹੜੇ ਰੈਫਰਡ ਨੇ ਇਸ ਵੇਲੇ।
ਡਾਕਟਰ ਸਾਹਿਬ, ਜਿਹੜੀ ਡੈਥ ਹੋਈ ਉਹ ਲੇਡੀਜ਼ ਹੈ?
ਉਹ lady on the spot death ਹੋ ਗਈ ਸੀ ਉਹਦੀ ਤੇ ਫਿਲਹਾਲ ਬੋਡੀ ਅਸੀਂ ਮੋਰਚਰੀ 'ਚ ਰਖਾਈ ਹੋਈ ਹੈ ਇੱਥੇ।
ਹੁਸ਼ਿਆਰਪੁਰ ਤੋਂ ਕੁਲਵਿੰਦਰ ਹੈਪੀ ਦੀ ਰਿਪੋਰਟ।